ਮੈਂ ਵੈਸੇ ਪਹਿਲਾਂ ਵਿੱਚ ਕਿਤੇ ਮੇਰਾ ਵਿਆਹ ਹੋ ਗਿਆ ਸੀ, ਹੁਣ ਮੈਂ ਫੇਰ ਕੁਆਰਾ ਹੀ ਆ। ਤੇ ਕਿਉਂਕਿ ਆਰਟਿਸਟ ਬੰਦਾ ਪਤਾ ਨਹੀਂ ਕਿੱਦਾਂ ਮੈਨੇਜ ਕਰੀ ਜਾਂਦੇ ਆ, ਪਰ ਮੇਰੇ ਤੋਂ ਨਹੀਂ ਹੁੰਦਾ। ਤੇ ਮੈਂ ਮੈਂ ਇਕੱਲਾ ਹੀ ਰਹਿ ਗਿਆ। ਤੇ ਇੱਕ ਮੇਰੇ ਕੋਲ ਤਿੰਨ ਸਾਲ ਦਾ ਬੱਚਾ ਜੀ, ਉਹਦਾ ਨਾਮ ਅਵਤਾਰ, ਤੇ ਮੇਰੀ ਮਾਤਾ ਦਾ ਨਾਮ ਸੀ ਅਵਤਾਰ ਕੌਰ, ਤੇ ਉਹਨੂੰ ਮੈਂ ਨਾਂ ਦਿੱਤਾ ਅਵਤਾਰ ਸਿੰਘ। ਅੱਛਾ, ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਬੰਦਾ। ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਵੀ ਗੈਰੀ ਵਿਆਹ ਕਰਾ ਲਾ। ਮੈਂ ਸੋਚਦਾ, ਮੈਂ ਕਿਹਾ ਪਤਾ ਨਹੀਂ ਇਕੱਲੀ ਕਹੀ ਜਾਂਦੀ ਇਹ। ਤੇ ਚਲੋ ਜੀ, ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ, ਮੇਰੀ ਮਰਜ਼ੀ ਨਾਲ ਕਰਕੇ। ਮੇਰਾ ਮੰਮੀ ਵੀ ਹੈ ਨਹੀਂ ਸੀ, ਮੇਰੇ ਡੈਡੀ ਵੀ ਹੈ ਨਹੀਂ ਸੀ। ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ। ਨਹੀਂ, ਠੀਕ ਆ, ਬਹੁਤ ਘੈਂਟ ਬੰਦਾ ਹੈ।
ਜੀਜਾ ਜੀ।
ਜੀਜਾ ਜੀ ਇਹ ਬਹੁਤ ਸੇਵਾ ਕਰਦਾ। ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ, ਪੈਸਾ ਪੁਸਾ ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ, ਆ ਗਏ ਚੱਲ ਗਏ। ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ, ਤੁਹਾਡੇ ਮੰਮੀ ਡੈਡੀ ਦਾ ਤੁਹਾਡੇ ਵਿੱਚ ਆ, ਉਹ ਹੱਲੇ ਨਹੀਂ ਪਤਾ ਲੱਗਣਾ, ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ। ਇੱਕ ਵਾਰੀ ਆਪਣੇ ਆਪ ਲਈ ਤਾੜੀ ਲਾਓ, ਇੱਥੋਂ ਚੰਗੀਆਂ ਪੜ੍ਹਾਈਆਂ ਕਰਕੇ ਜਾਓ, ਮੰਮੀ ਡੈਡੀ ਦਾ ਨਾਂ ਰੋਸ਼ਨ ਕਰੋ, ਚੰਗੇ ਪਾਸੇ ਲੱਗੋ, ਨਸ਼ੇ ਸ਼ਸ਼ੇ ਤੋਂ ਦੂਰ ਰਹੋ। ਇਹੀ ਕੁਛ ਚਾਹੁੰਦੇ ਪੇਰੈਂਟਸ, ਨਥਿੰਗ ਐਲਸ, ਹੋਰ ਕੁਛ ਨਹੀਂ ਚਾਹੁੰਦੇ, ਨਾ ਤੁਹਾਡੇ ਕੋਲ ਪੈਸਾ ਮੰਗਦੇ ਉਹ। ਸਵਾਦ ਲਓ ਜ਼ਿੰਦਗੀ ਦਾ, ਜਿਮ ਜੁਮ ਜਾਓ, ਚੰਗਾ ਖਾਓ, ਚੰਗਾ ਬੋਲੋ।